ਦਰਬਾਰ ਸੁਣੀਦਾ ਹੈ, ਬਹੁਤ ਵਧੀਆ ਹੈ। ਉਹਦਾ ਦਰਬਾਰ ਬਾਹਰੋਂ ਦੁਨੀਆ ਦੇ ਅੰਗਰੇਜ਼ ਵੇਖਣ ਆਉਂਦੇ ਸਨ, ਪਰ ਧੰਨ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਮਹਾਰਾਜ, ਸ਼ਾਹ ਸ਼ਾਹੇ ਸ਼ਾਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਉਸ ਕਲਗੀਆਂ ਵਾਲੇ ਪਾਤਸ਼ਾਹ ਦਾ ਦਰਬਾਰ ਕਿੰਨਾ ਸੋਹਣਾ ਹੋਵੇਗਾ। ਰਾਜ ਮਹਿ ਰਾਜ, ਜੋਗ ਮਹਿ ਜੋਗੀ, ਤਪ ਮਹਿ ਤਪੀਸਰ, ਗ੍ਰਹਿਸਤ ਮਹਿ ਭੋਗੀ।
ਗ੍ਰਿਹਸਤ ਮੈਂ ਭੋਗੀ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦਾ ਆਗਮਨ ਪੁਰਬ ਆਪਾਂ ਸਭ ਮਨਾ ਰਹੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨ, ਮਹਾਰਾਜ ਸਾਨੂੰ ਪ੍ਰੀਤ ਦੀ ਦਾਤ ਬਖਸ਼ ਦੇਣ, ਗੋਬਿੰਦ ਪ੍ਰੀਤ ਬਖਸ਼ ਦੇਣ। ਆਓ ਹੁਣ ਜਪਜੀ ਸਾਹਿਬ ਦਾ ਸਮਾਂ ਹੈ, ਤਾਂ ਕਿ ਸਿਆਲ ਦਾ ਸਮਾਂ ਹੈ, ਪੂਰੇ ਟਾਈਮ ਸਿਰ ਸਮਾਪਤੀ ਹੋ ਸਕੇ। ਭਾਈ ਸਰਵਨ ਸਿੰਘ ਜੀ ਆਪ ਜੀ ਨੂੰ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਸਾਰੀ ਸੰਗਤਾਂ ਨਾਲ ਰਲ ਕੇ ਕਰਨਗੇ। ਆਓ ਕਰੋ ਕਿਰਪਾ ਜੀ। ਵਾਹਿਗੁਰੂ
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 ਵਾਹਿਗੁਰੂ।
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 ਵਾ।